ਬਾਪੂ, ਮੈਂ ਬੈਠ ਕੇ ਇਹੀ ਸੋਚਦਾ ਹੁੰਨਾ ਕਿ ਲੋਕਾਂ ਕੋਲੇ ਕਿੰਨੀਆਂ ਕੋਠੀਆਂ, ਧਨ ਦੌਲਤਾਂ, ਕਾਰਾਂ ਗੀਆਂ, ਪੈਸੇ ਆ।
ਹਾਂ, ਪੈਸੇ ਤਾਂ ਹੈਗੇ ਪੁੱਤ, ਪਰ ਧਨ ਦੌਲਤ ਬਾਰੇ ਜ਼ਿਆਦਾ ਵੀ ਨਹੀਂ ਸੋਚਣਾ ਚਾਹੀਦਾ। ਇਹ ਤੈਨੂੰ ਮੈਂ ਇੱਕ ਹਕੀਕਤ ਦੱਸਦਾ।
ਅਸਲੀ ਚ?
ਹਾਂ, ਅਸਲੀ ਚ ਹੈ ਇਹ। ਉਹ ਜਿਹੜਾ ਹੁੰਦਾ ਸੀ ਬੰਦਾ, ਉਹ ਵੀ ਐਂ ਹੀ ਕਰਦਾ ਹੁੰਦਾ ਸੀ। ਹਾਂ ਪੁੱਤ, ਉਹ ਤੇਰੇ ਵਾਲੀ ਗੱਲ ਹੀ ਉਹਦੇ ਕੋਲੇ ਸੀਗੀ। ਉਹ ਵੀ ਐਂ ਹੀ ਸੋਚਦਾ ਹੁੰਦਾ ਸੀ। ਉਹ ਆਪਦੀ ਮਾਂ ਨੂੰ ਕਹਿੰਦਾ, ਦੇਖ ਮਾਂ, ਕਿੰਨਾ ਲੋਕਾਂ ਕੋਲੇ ਧਨ ਦੌਲਤ ਹੈ, ਪੈਸਾ ਹੈ, ਠੀਕ ਹੈ। ਫਿਰ ਉਹਦੀ ਮਾਂ ਕਹਿੰਦੀ ਵੀ ਤੂੰ ਵੀ ਗੁਰੂ ਘਰ ਜਾਇਆ ਕਰ, ਠੀਕ ਹੈ, ਤੇ ਜਿੱਥੇ ਲੋਕ ਜਾਂਦੇ ਉੱਥੇ ਤੂੰ ਵੀ ਜਾਇਆ ਕਰ, ਮੱਥਾ ਟੇਕ ਆਇਆ ਕਰ, ਤੇਰੇ ਕੋਲੇ ਵੀ ਬਹੁਤ ਕੁਛ ਹੋ ਜਾਊਗਾ। ਤੇ ਫਿਰ ਉਹ ਵੀ 15-20 ਦਿਨ ਜਾਂਦਾ ਹੈ, ਠੀਕ ਹੈ, ਤੇ ਮੱਥਾ ਟੇਕ ਆਉਂਦਾ ਹੈ ਗੁਰੂ ਘਰ ਦੇ ਅੰਦਰ। ਤੇ ਉਹ ਆਉਂਦਾ ਆਉਂਦਾ ਜੋ 15-20 ਦਿਨਾਂ ਤੋਂ ਇੱਕ ਦਿਨ ਉਹਦੇ ਦਿਮਾਗ 'ਚ ਆਈ ਵੀ ਜਿਹੜੇ ਯਾਰ ਪਾਠ ਕਰਦੇ ਐ, ਭਜਨ ਕਰਦੇ ਐ, ਬੰਦਗੀ ਕਰਦੇ ਐ ਗੁਰੂ ਘਰਾਂ 'ਚ, ਵੀ ਉਹ ਸਾਈਕਲਾਂ ਤੇ ਹਜੇ ਤੱਕ ਉਹ ਤੁਰੇ ਫਿਰਦੇ ਐ, ਉਹਨਾਂ ਕੋਲ ਤਾਂ ਕੁਛ ਬਣਿਆ ਨਹੀਂ, ਤੇ ਆਪਾਂ ਨੂੰ ਕੀ ਬਣ ਜੂਗਾ, ਠੀਕ ਹੈ। ਤੇ ਉਹ ਫਿਰ ਉੱਥੋਂ ਫਿਰ ਮੁੜਿਆ ਆਉਂਦਾ ਘਰੇ। ਫਿਰ ਉਹਨੂੰ ਐਂ ਹੋ ਗਿਆ ਪੁੱਤ ਵੀ ਜੇ ਮੈਂ ਹੁਣ ਗੁਰੂ ਘਰ ਜਾਣੋਂ ਹੀ ਹਟ ਗਿਆ ਤਾਂ ਫਿਰ ਮੇਰੀ ਮਾਂ ਕੀ ਆਖੂਗੀ? ਵੀ ਮੇਰੀ ਮਾਂ ਆਖੂਗੀ ਵੀ ਤੂੰ ਹੁਣ ਗੁਰੂ ਘਰ ਜਾਣੋਂ ਹਟ ਗਿਆ, ਤੂੰ ਹੁਣ ਜਾਂਦਾ ਕਿਉਂ ਨਹੀਂ? ਵੀ ਯਾਰ ਮਾਂ ਐਵੇਂ ਫਿਰ ਮੈਨੂੰ ਐਂ ਆਖੂਗੀ। ਉਹਦੀ ਝੇਪ 'ਚ ਹੀ ਉਹ ਦੁਬਾਰੇ ਜਾਣ ਲੱਗ ਗਿਆ। ਤੇ ਉਹ ਦੁਬਾਰੇ ਜਾਣ ਲੱਗ ਗਿਆ ਭਰਾਵਾ। ਤੇ ਐਤਨੇ ਇੱਕ ਦਿਨ ਕੋਈ ਬੰਦਾ ਸੀਗਾ ਤੇ ਉੱਥੇ ਆ ਗਿਆ ਉਹ, ਤੇ ਉਧਰੋਂ ਉਹਨੇ ਗ੍ਰੰਥੀ ਨੇ ਬੋਲ ਮਾਰ ਲਿਆ ਉਹਨੂੰ। ਤੇ ਇੱਕ ਬੰਦਾ ਉੱਥੇ ਹੋਰ ਵੀ ਆ ਰਿਹਾ ਸੀਗਾ, ਉਹਦੇ ਕੋਲ ਵਧੀਆ ਗੱਡੀ ਸੀਗੀ, ਪੂਰੀਆਂ ਤਕੜਾ ਕੰਮ ਸੀ। ਤੇ ਗ੍ਰੰਥੀ ਨੇ ਬੋਲ ਮਾਰ ਕੇ ਉਹ ਤਾਂ ਗ੍ਰੰਥੀ ਤਾਂ ਅੰਦਰ ਵੜ ਗਿਆ, ਤੇ ਜਿਹੜਾ ਉਹ ਬੰਦਾ ਸੀਗਾ ਉੱਥੇ ਇੱਕ, ਤੇ ਉਹ ਬੰਦੇ ਕੋਲੇ ਮੰਨ ਵੀ ਉਹ ਹੋ ਗਿਆ, ਉਹਨੇ ਬੋਲ ਮਾਰ ਲਿਆ, ਉਹਦੇ ਕੋਲੇ ਵਗ ਗਿਆ ਉਹ ਬੰਦਾ। ਜਦੋਂ ਉਹਦੇ ਕੋਲੇ ਗਿਆ, ਉਹ ਕਹਿੰਦਾ ਬਈ ਯਾਰ ਵੀ ਕਾਕਾ, ਤੂੰ ਇੱਥੇ ਗੁਰੂ ਘਰ ਆਉਣਾ ਹੁੰਦਾ? ਕਹਿੰਦਾ ਜੀ ਹਾਂ। ਕਹਿੰਦਾ ਯਾਰ ਮੈਂ ਵੀ ਇੱਥੇ ਆਉਣਾ ਰੋਜ਼, ਪਰ ਕਹਿੰਦਾ ਯਾਰ ਤੂੰ ਇਹ ਕੀ ਗੱਲ ਹੋਈ ਵੀ ਤੂੰ ਬਾਹਰ ਚੋਂ ਹੀ ਮੱਥਾ ਟੇਕ ਕੇ ਤੇ ਮੁੜ ਜਾਂਦਾ, ਤੂੰ ਅੰਦਰ ਕਿਉਂ ਨਹੀਂ ਵੜਦਾ, ਦਰਬਾਰ ਸਾਹਿਬ 'ਚ ਨਹੀਂ ਮੱਥਾ ਟੇਕਦਾ? ਤੇ ਉਹ ਕਹਿੰਦਾ ਵੀ ਉਹਨੇ ਫਿਰ ਦੱਸੀ ਗੱਲ ਵੀ ਐਂ ਗੱਲ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਸੇਮ ਕਹਾਣੀ ਹੈ, ਇਹੀ ਗੱਲ ਮੇਰੇ ਨਾਲ ਹੈ, ਠੀਕ ਹੈ, ਪਹਿਲਾਂ ਹੋਈ ਹੈ। ਕਹਿੰਦਾ ਪਹਿਲਾਂ ਮੈਂ ਵੀ ਤੇਰੇ ਵਾਂਗੂ ਬਹੁਤ ਗਰੀਬ ਸੀ, ਮੇਰੇ ਕੋਲੇ ਕੁਛ ਨਹੀਂ ਹੁੰਦਾ ਸੀਗਾ, ਪਰ ਗੱਲ ਕਰ ਇੱਕ ਗੱਲ ਜ਼ਰੂਰ ਹੈ ਵੀ ਮੈਂ ਪੈਸੇ, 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 ਪੈਸੇ ਬਾਰੇ ਸੋਚੀ ਜਾਂਦਾ ਰਹਿੰਦਾ ਵੀ ਮੇਰੇ ਕੋਲੇ ਪੈਸਾ ਹੋਵੇ, ਮੈਂ ਸਾਰੇ ਵੀ ਲੋਕਾਂ ਤੋਂ ਤਕੜਾ ਹੋਵਾਂ, ਠੀਕ ਹੈ, ਮੇਰੇ ਨਾਲੋਂ ਕੋਈ ਤਕੜਾ ਨਾ ਹੋਵੇ। ਪਰ ਮੈਨੂੰ ਕਹਿੰਦਾ ਗੁਰੂ ਗ੍ਰੰਥ ਸਾਹਿਬ ਜੀ ਨੇ ਮੈਨੂੰ ਦਿੱਤਾ ਸਾਰਾ ਕੁਛ, ਬਹੁਤ ਕੁਛ ਦਿੱਤਾ, ਵੀ ਮੇਰੇ ਕੋਲੇ ਹੁਣ ਇੰਨਾ ਪੈਸਾ ਹੈ, ਚਾਰ ਬੰਦੇ ਆਹ ਮੇਰੇ ਨਾਲ ਹੈ, ਠੀਕ ਹੈ, ਇਹ ਮੈਨੂੰ ਸਾਂਭਣ ਵਾਸਤੇ ਹੈ। ਤੇ ਉਹ ਫਿਰ ਵਿਚਾਰਾ ਉਹਦੇ ਬੰਨੀ ਝਾਕਿਆ ਵੀ ਯਾਰ ਕਮਾਲ ਦੀ ਗੱਲ ਹੋ ਗਈ ਯਾਰ, ਇਹਦੇ ਕੋਲ ਤਾਂ ਪੈਸਾ ਵੀ ਬਹੁਤ ਹੋ ਗਿਆ ਤੇ ਫਿਰ ਵੀ ਦੁਖੀ ਹੈ ਯਾਰ ਬੰਦਾ। ਉਹ ਕਹਿੰਦਾ ਵੀ ਹਾਂ। ਕਹਿੰਦਾ ਜੀ ਫਿਰ ਹੁਣ ਵੀ ਇਹ ਕੀ ਕਹਾਣੀ ਬਣੀ? ਉਹ ਕਹਿੰਦਾ ਪੈਸਾ ਤਾਂ ਮੈਨੂੰ ਇੰਨਾ ਮਿਲ ਗਿਆ, ਰਹੇ ਰੱਬ ਦਾ ਨਾਂ, ਵੀ ਮੇਰੇ ਕੋਲੇ ਹੁਣ ਅਣਥਾਹ ਪੈਸਾ ਹੈ, ਵੀ ਮੈਨੂੰ ਐਂ ਨਹੀਂ ਪਤਾ ਵੀ ਮੇਰੇ ਕੋਲ ਕਿੰਨਾ ਕੁ ਪੈਸਾ ਹੋਵੇ। ਤੇ ਮੈਨੂੰ ਹੁਣ ਪਰ ਇੱਕ ਗੱਲ ਹੈ ਵੀ ਨਾ ਮੈਂ ਨਹਾ ਸਕਦਾ, ਠੀਕ ਹੈ, ਨਾ ਮੈਂ ਕੋਈ ਰੋਟੀ ਟੁੱਕ ਖਾ ਸਕਦਾ, ਤੇ ਨਾ ਮੈਂ ਐਂ ਵੀ ਉੱਤਰ ਕੇ ਹਾਂ ਐਂ ਵਗ ਗਿਆ ਜਾਂ ਐਂ ਵਗ ਗਿਆ, ਵੀ ਜਿਹੜਾ ਮਨ ਦੀ ਸੰਤੁਸ਼ਟੀ ਵਾਲੀਆਂ ਗੱਲਾਂ ਹੈ, ਹੁਣ ਮੈਂ ਉਹ ਨਹੀਂ ਕਰ ਸਕਦਾ। ਹੁਣ ਮੈਂ ਦੂਜਿਆਂ ਦੇ ਮੋਢਿਆਂ ਤੇ ਹੋ ਕੇ ਚੱਲਦਾ, ਉਹ ਮੈਨੂੰ ਲਾਹੁੰਦੇ ਐ ਤੇ ਉਹੀ ਵਿੱਚ ਬਿਠਾਉਂਦੇ ਐ, ਵੀ ਪਾਣੀ ਧਾਣੀ ਵੀ ਮੈਨੂੰ ਉਹੀ ਪਿਆਉਂਦੇ ਐ, ਠੀਕ ਹੈ। ਵੀ ਹੁਣ ਮੈਂ ਇੱਕ ਗੱਲ ਤੈਨੂੰ ਜ਼ਰੂਰ ਦੱਸਦਾ ਵੀ ਤੂੰ ਪੈਸੇ, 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 ਪੈਸੇ ਨਾ ਕਰਿਆ ਕਰੋ। ਹੁਣ ਪੈਸਾ ਤਾਂ ਬਹੁਤ ਜ਼ਿਆਦਾ ਦੇਤਾ ਮੈਨੂੰ ਰੱਬ ਨੇ, ਜਿਵੇਂ ਤੂੰ ਮੰਗਦਾ ਹੈ, ਪਰ ਐਂ ਨਹੀਂ ਹੋਣਾ ਚਾਹੀਦਾ। ਤੁਸੀਂ ਜਦੋਂ ਜਾਂਦੇ ਹੋ ਤਾਂ ਮਹਾਰਾਜ ਕੋਲੇ ਇਹ ਮੰਗਿਆ ਕਰੋ ਵੀ ਸਾਡਾ ਸਰੀਰ ਹੈ ਜਿਹੜਾ ਉਹ ਤੰਦਰੁਸਤ ਰਹੇ, ਠੀਕ ਹੈ। ਪੈਸਾ ਟਕਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ, ਪੈਸੇ ਨਾਲ ਵੱਡਾ ਬੰਦਾ ਨਹੀਂ ਬਣਦਾ ਹੁੰਦਾ। ਜਿਹੜਾ ਬੰਦਾ ਹੈ ਉਹ ਹਰੇਕ ਬੰਦਾ ਆਪਦੀ ਸਿਹਤ ਨੂੰ, ਸਰੀਰ ਨੂੰ, ਇਹਨੂੰ ਕਾਇਮ ਰੱਖੇ, ਇਹਦੀ ਸੁੱਖ ਮੰਗੇ। ਜੇ ਸਰੀਰ ਤੁਹਾਡਾ ਸੌਖਾ ਹੈ ਤਾਂ ਸਾਰੀ ਦੁਨੀਆ 'ਚ ਬਸ ਤੁਸੀਂ ਸੌਖੇ ਹੋ। ਜੇ ਸਰੀਰ ਦਾ ਕਸ਼ਟ ਹੈ ਤੁਹਾਨੂੰ, ਫਿਰ ਤੁਸੀਂ ਸੌਖੇ ਨਹੀਂ ਹੋ ਸਕਦੇ। ਬੇਸ਼ੱਕ ਤੁਹਾਡੇ ਕੋਲੇ ਕਰੋੜਾਂ ਹੈ, ਬੇਸ਼ੱਕ ਤੁਹਾਡੇ ਕੋਲੇ ਅਰਬਾਂ ਹੈ। ਤੁਸੀਂ ਰੱਬ ਤੋਂ ਮੰਗਦੇ ਹੋ ਨਾ, ਤਾਂ ਪੈਸਾ ਨਾ ਮੰਗਿਆ ਕਰੋ, ਆਪਦੇ ਸਰੀਰ ਦੀ ਸੁੱਖ ਮੰਗੋ। ਸਮਝ ਗਏ ਨਾ?